ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ ਦਾ ਰਾਜ ਕੈਸਾ ਸੀ? ਦੁਨੀਆ ਤੇ ਨਹੀਂ, ਦਿਲਾਂ ਤੇ ਰਾਜ ਕੀਤਾ ਉਸ ਮਹਾਰਾਜਾ ਨੇ। ਕੋਈ ਗੁਰੂ ਘਰ ਧਾਰਮਿਕ ਗੁਰਦੁਆਰਾ ਹੈ, ਕੋਈ ਮੰਦਰ ਹੈ, ਕੋਈ ਮਸੀਤ ਹੈ, ਕਿੰਨਾ ਨਿਆਂਪੂਰਵਕ ਰਾਜਾ ਸੀ ਉਹ ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ, ਕਿ ਉਹਦੀ ਇੱਕ ਕੈਬਨਿਟ ਵਿੱਚ ਵਜ਼ੀਰ ਸੀ ਫਕੀਰ ਅਜੀਜ਼ੁਦੀਨ। ਤੇ ਉਹ ਤਸਬੀਹ ਜਦੋਂ ਫੇਰਦਾ ਸੀ, ਅਸੀਂ ਮਾਲਾ ਫੇਰਦੇ ਅੰਦਰ ਨੂੰ, ਉਹ ਬਾਹਰ ਨੂੰ ਫੇਰਦਾ ਸੀ। ਮਹਾਰਾਜਾ ਸ਼ੇਰੇ ਪੰਜਾਬ ਕਹਿਣ ਲੱਗੇ, ਫਕੀਰ ਜੀ, ਤੁਸੀਂ ਬਾਹਰ ਨੂੰ ਮਣਕੇ ਫੇਰਦੇ ਜੇ, ਇਹ ਕੀ ਕਾਰਨ? ਕਹਿੰਦੇ, ਮਹਾਰਾਜਾ, ਤੁਸੀਂ ਅੰਦਰ ਨੂੰ ਫੇਰਦੇ। ਕਹਿੰਦੇ, ਹਾਂ। ਤੁਸੀਂ ਦੱਸੋ ਅੰਦਰ ਨੂੰ ਕਿਉਂ ਫੇਰਦੇ ਜੇ? ਕਿ ਜਿੰਨੇ ਪਰਮਾਤਮਾ ਗੁਣ ਨੇ ਮੇਰੇ ਜੀਵਨ ਵਿੱਚ ਮੇਰੇ ਅੰਦਰ ਆ ਜਾਣ, ਬੁਰਾਈਆਂ ਬਾਹਰ ਹੋ ਜਾਣ। ਤੇ ਕਹਿਣ ਲੱਗੇ, ਮੈਂ ਬਾਹਰ ਨੂੰ ਤਾਂ ਫੇਰਦਾ ਪਈ ਇਹ ਮੇਰੇ ਮਾਲਕ ਖੁਦਾ ਸ਼ੇਰੇ ਪੰਜਾਬ ਦੇ ਰਾਜ ਵਿੱਚ ਜਿੰਨੀਆਂ ਬੁਰਾਈਆਂ ਬਾਹਰ ਚੱਲ ਜਾਣ, ਚੰਗੇ ਗੁਣ ਇਹਨਾਂ ਤੇ ਕਿਰਪਾ ਕਰ, ਇਹਨਾਂ ਦੇ ਰਾਜ ਭਾਗ ਵਿੱਚ ਆ ਜਾਣ। ਇੰਨਾ ਸਿਆਣਾ ਮਹਾਰਾਜਾ ਸ਼ੇਰੇ ਪੰਜਾਬ ਸੀ।